ਅਕਸਰ ਅਸੀਂ ਫਿਲਮਾਂ ਦੇ ਵਿੱਚ ਦੇਖਿਆ ਕਿ ਜਦੋਂ ਸਰਹੱਦਾਂ ਦੇ ਉੱਤੇ ਲੜਾਈ ਲੱਗ ਜਾਂਦੀ ਹੈ ਤਾਂ ਫੌਜੀਆਂ ਨੂੰ ਜਿਹੜਾ ਆ ਆਪਣੀਆਂ ਨਵ ਵਿਆਹੀਆਂ ਵਹੁਟੀਆਂ ਨੂੰ ਛੱਡ ਕੇ ਵੀ ਜਿਹੜਾ ਬਾਰਡਰਾਂ ਦੇ ਉੱਤੇ ਜਾਣਾ ਪੈਂਦਾ ਹੈ। ਇਹ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਰਹੇ ਹਾਂ। ਇੱਕ ਬਾਰਡਰ ਫਿਲਮ ਆਈ ਸੀ ਜਿਸ ਦੇ ਵਿੱਚ ਇਹ ਸੀਨ ਜਿਹੜਾ ਆ ਹੂਬਹੂ ਦੇਖਣ ਨੂੰ ਮਿਲਿਆ ਸੀ ਤੇ ਬਿਲਕੁਲ ਉਸੇ ਤਰੀਕੇ ਦੀ ਸੱਚਾਈ ਜਿਹੜੀ ਹੈ ਉਹ ਵੀ ਸਾਹਮਣੇ ਆਈ ਹੈ। ਇੱਕ ਨਵ ਵਿਆਹੀ ਔਰਤ ਨੇ ਆਪਣੇ ਪਤੀ ਨੂੰ ਵਿਆਹ ਦੇ ਤੀਸਰੇ ਦਿਨ ਬਾਰਡਰ ਦੇ ਉੱਤੇ ਤੈਨਾਤ ਹੋਣ ਵਾਸਤੇ ਭੇਜ ਦਿੱਤਾ। ਉਸਨੇ ਕਿਹਾ ਕਿ ਮੈਂ ਦੇਸ਼ ਦੀ ਰੱਖਿਆ ਦੇ ਵਾਸਤੇ ਆਪਣਾ ਸੰਧੂਰ ਭੇਜ ਰਹੀ ਹਾਂ। ਮਹਾਰਾਸ਼ਟਰ ਦੀ ਰਹਿਣ ਵਾਲੀ ਹੈ ਮਨੋਜ ਪਾਟਿਲ, ਜਿਸ ਨੇ ਅ, ਆਪਣੇ ਪਤੀ ਨੂੰ ਜਿਹੜਾ ਆ ਬਾਰਡਰ ਤੇ ਜਾਣ ਵਾਸਤੇ ਇਜਾਜ਼ਤ ਦੇ ਦਿੱਤੀ ਹੈ। ਤਾਂ ਮਨੋਜ ਵਿਆਹ ਤੋਂ ਸਿਰਫ ਤਿੰਨ ਦਿਨ ਬਾਅਦ ਹੀ ਜੰਗ ਦੇ ਵਾਸਤੇ ਆਪਣੀ ਡਿਊਟੀ ਦੇ ਉੱਤੇ ਵਾਪਸ ਚਲਾ ਗਿਆ। ਤਾਂ ਹੁਣ ਤੱਕ ਅਸੀਂ ਫਿਲਮਾਂ ਦੇ ਵਿੱਚ ਜਿਹੜਾ ਇਹ ਦੇਖਦੇ ਰਹੇ ਹਾਂ ਕਿ ਨਵੀਂ ਵਿਆਹੀ ਦੁਲਹਨ ਜਿਹੜੀ ਹੈ ਆਪਣੇ ਪਤੀ ਨੂੰ ਅ, ਹੰਝੂਆਂ ਭਰੀਆਂ ਅੱਖਾਂ ਦੇ ਨਾਲ ਵਿਦਾ ਕਰਦੀ ਨਜ਼ਰ ਆਈ, ਜੰਗ ਦੇ ਮੈਦਾਨ ਦੇ ਵਿੱਚ ਭੇਜਦੀ ਨਜ਼ਰ ਆਈ ਹੈ। ਪਰ ਇਹ ਅਸਲ ਦੇ ਵਿੱਚ ਵੀ ਹੁੰਦਾ ਅਤੇ ਤਸਵੀਰਾਂ ਸਾਹਮਣੇ ਆਈਆਂ ਨੇ ਮਹਾਰਾਸ਼ਟਰ ਤੋਂ, ਜਿੱਥੇ ਇਹ ਤਿੰਨ ਦਿਨ ਪਹਿਲਾਂ ਹੀ ਇਸ ਨੌਜਵਾਨ ਦਾ ਵਿਆਹ ਹੋਇਆ ਸੀ ਅਤੇ ਅ, ਜੰਗ ਲੱਗ ਜਾਂਦੀ ਆ ਤੇ ਉਸ ਤੋਂ ਬਾਅਦ ਉਸ ਨੂੰ ਬੁਲਾਵਾ ਆ ਜਾਂਦਾ ਹੈ ਦੁਬਾਰਾ ਤੋਂ ਅ, ਜਿਹੜਾ ਆ ਸਰਹੱਦਾਂ ਦੇ ਉੱਤੇ ਤੈਨਾਤ ਹੋਣ ਵਾਸਤੇ। ਤਾਂ ਹੰਝੂ ਭਰੀਆਂ ਅੱਖਾਂ ਦੇ ਨਾਲ ਰੇਲਵੇ ਸਟੇਸ਼ਨ ਦੇ ਉੱਤੇ ਆਖਰੀ ਵਾਰ ਅ, ਜਿਹੜਾ ਆ ਅ, ਹੰਝੂ ਵਹਾ ਕੇ ਆਪਣੇ ਅ, ਪਤੀ ਨੂੰ ਜਿਹੜਾ ਆ ਅਲਵਿਦਾ ਕਰਦੀ ਹੋਈ ਅ, ਨਜ਼ਰ ਆਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਕਿਤੇ ਨਾ ਕਿਤੇ ਅ, ਜਿਸ ਤਰੀਕੇ ਦੇ ਮਾਹੌਲ ਬਣੇ ਹੋਏ ਨੇ, ਤਾਂ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ, ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਵੱਲੋਂ ਇਹ ਨਿਰਦੇਸ਼ ਜਾਰੀ ਹੋਏ ਕਿ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਨੇ, ਹਸਪਤਾਲ ਨੇ ਜਾਂ ਫਿਰ ਫੌਜੀ ਨੇ, ਪੁਲਿਸ ਅਧਿਕਾਰੀ ਨੇ, ਉਹਨਾਂ ਸਾਰਿਆਂ ਦੀਆਂ ਡਿਊਟੀਆਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਨੇ। ਅਤੇ ਇਸੇ ਵਿਚਕਾਰ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦਿਨ ਪਹਿਲਾਂ ਹੀ ਇੱਕ ਨੌਜਵਾਨ ਦਾ ਵਿਆਹ ਹੁੰਦਾ ਹੈ ਜੋ ਕਿ ਆਰਮੀ ਦੇ ਵਿੱਚ ਭਰਤੀ ਹੈ, ਆਰਮੀ ਦੇ ਵਿੱਚ ਤੈਨਾਤ ਹੈ ਅਤੇ ਉਸ ਦਾ ਤਿੰਨ ਦਿਨ ਬਾਅਦ ਵਿਆਹ ਹੋਣ ਤੋਂ ਬਾਅਦ ਮੁੜ ਤੋਂ ਬੁਲਾਵਾ ਆ ਜਾਂਦਾ ਹੈ ਕਿ ਉਸ ਨੂੰ ਹੁਣ ਜੰਗ ਦੇ ਮੈਦਾਨ ਵਿੱਚ ਜਾਣਾ ਪਵੇਗਾ। ਤਾਂ ਇਸ ਔਰਤ ਦਾ ਹੌਸਲਾ ਹੈ, ਜਜ਼ਬਾ ਹੈ ਕਿ ਉਸ ਨੇ ਆਪਣੇ ਪਤੀ ਨੂੰ ਜਿਹੜਾ ਆ ਨਮ ਅੱਖਾਂ ਦੇ ਨਾਲ, ਹੰਝੂਆਂ ਭਰੀਆਂ ਅੱਖਾਂ ਦੇ ਨਾਲ ਬਾਰਡਰ ਵਾਸਤੇ ਜਾਣ ਦੀ ਇਜਾਜ਼ਤ ਦਿੱਤੀ ਹੈ।